ਇਹ ਬਾਜ਼ਾਰ ਦਾ ਨਾਮ ਕੀ ਹੈ, ਮੈਨੂੰ ਦੱਸਿਓ ਜ਼ਰੂਰ ਯਾਰ ਕਮੈਂਟਾਂ 'ਚ। ਆਹ ਵਾਲਾ ਜਿਹੜਾ ਵਲੋਗ ਆ ਸਾਡਾ, ਇਹ ਅਸੀਂ ਇੱਕ ਜਨਵਰੀ ਦੋ ਹਜ਼ਾਰ ਛੱਬੀ ਨੂੰ ਸ਼ੂਟ ਕਰ ਰਹੇ ਹਾਂ। ਅੱਜ ਬਣਦਾ ਤੁਹਾਨੂੰ ਨਿਊ ਇਅਰ ਵਿਸ਼ ਕਰਨਾ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਦੁਬਾਰਾ ਤੋਂ ਫਿਰ ਮੁਬਾਰਕਾਂ। ਇਹ ਸਾਰਾ ਉਹੀ ਬਾਜ਼ਾਰ ਆ ਜਿਹੜਾ ਨਾ ਦਰਬਾਰ ਸਾਹਿਬ ਦੇ ਨਾਲ ਜਿਹੜੀ ਸੜਕ ਆ, ਕਿ ਮਤਲਬ ਕੀ ਕੁਛ ਹੈਗਾ ਤਰਨ ਤਾਰਨ 'ਚ ਹੋਰ ਦੇਖਣ ਵਾਲਾ। ਸਾਨੂੰ ਤਾਂ ਭਾਵੇਂ ਹਫਤੇ ਦੇ ਸੱਤੋਂ ਦਿਨ ਸਾਗ ਦੇਈ ਜਾਓ, ਸਾਨੂੰ ਨਹੀਂ ਕੋਈ ਪਰਵਾਹ ਹੈਗੀ। ਚਸ਼ਮੇ ਨਹੀਂ ਬੰਨੇ ਇਹ ਹਲੇ ਇਸ ਕੁੜੀ ਨੂੰ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ ਜੀ? Welcome back to my YouTube channel Navdeep ਦੋ ਹਜ਼ਾਰ ਛੱਬੀ। ਤੇ ਅੱਜ ਹੈਗੀ ਹੈ ਜੀ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੇ ਸਭ ਤੋਂ ਪਹਿਲਾਂ ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਤੇ ਅੱਜ ਹੋਣ ਜਾ ਰਿਹਾ ਸਾਡਾ ਇਹ ਤੀਜਾ ਵਲੋਗ। ਤੀਜੇ ਵਲੋਗ ਦੀ ਸ਼ੁਰੂਆਤ ਅਸੀਂ ਦਸਤਾਰ ਸਜਾ ਕੇ ਤਿਆਰ ਤਿਉਰ ਹੋ ਕੇ ਕਰਨ ਲੱਗੇ ਆ। ਸਭ ਤੋਂ ਪਹਿਲਾਂ ਅਸੀਂ ਜਾਵਾਂਗੇ ਤਰਨ ਤਾਰਨ ਸਾਹਿਬ ਦੇ ਗੁਰਦੁਆਰਾ ਸਾਹਿਬ, ਜਿੱਥੇ ਅਸੀਂ ਕੱਲ੍ਹ ਗਏ ਸੀ ਸ਼ਾਮ ਨੂੰ। ਤੇ ਇਹ ਜਿਹੜਾ ਵਲੋਗ ਆ, ਇਹ ਤੁਹਾਨੂੰ ਦੋ ਤਰੀਕ ਨੂੰ ਮਿਲੂਗਾ। ਜਿੱਦਾਂ ਇਕੱਤੀ ਤਰੀਕ ਵਾਲਾ ਵਲੋਗ ਤੁਹਾਨੂੰ ਇੱਕ ਜਨਵਰੀ ਨੂੰ ਮਿਲਿਆ, ਇੱਕ ਜਨਵਰੀ ਵਾਲਾ ਵਲੋਗ ਤੁਹਾਨੂੰ ਦੋ ਜਨਵਰੀ ਨੂੰ ਮਿਲੇਗਾ। ਤੇ ਹੁਣ ਅਸੀਂ ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਬਾਦ ਦਿੰਦੇ ਹਾਂ ਨਵੇਂ ਸਾਲ ਦੀਆਂ। ਇਸ ਨਵੇਂ ਸਾਲ ਦੇ ਵਿੱਚ ਤੁਹਾਡੀਆਂ ਸਾਰੀਆਂ ਰੀਝਾਂ ਪੂਰੀਆਂ ਹੋਣ, ਮਾਲਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਤੇ ਸਭ ਤੋਂ ਪਹਿਲਾਂ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਮੇਨ ਤਰਨ ਤਾਰਨ ਵਾਲੇ, ਤੇ ਉੱਥੇ ਆ ਕੇ ਮੱਥਾ ਟੇਕਦੇ ਹਾਂ, ਫਿਰ ਅਸੀਂ ਅੱਗੇ ਚੱਲਦੇ ਹਾਂ। ਤੇ ਆਪਾਂ ਦਸਤਾਰ ਸਜਾਈ ਅੱਜ ਏਕਮ ਦੇ ਨਾਨਾ ਜੀ ਦੀ ਦਸਤਾਰ ਹੈ। ਤੇ ਤੁਹਾਨੂੰ ਅੱਜ ਸਾਡੀ ਦਸਤਾਰ ਕਿਹੋ ਜਿਹੀ ਲੱਗੀ, ਉਹ ਵੀ ਜ਼ਰੂਰ ਦੱਸਿਓ। ਤੇ ਮੈਂ ਦੋ ਦਸਤਾਰਾਂ ਲੈ ਕੇ ਆਇਆ ਸੀਗਾ ਤੇ ਉਹ ਮੈਂ ਸਜਾ ਲਈਆਂ ਹੋਈਆਂ। ਤੇ ਇਹ ਆ ਮਤਲਬ ਥੋੜ੍ਹੀ ਛੋਟੀ ਆ ਦਸਤਾਰ ਫੁੱਲ ਵੈਲ ਕੱਪੜੇ ਦੇ ਵਿੱਚ, ਤੇ ਮੈਂ ਸਜਾ ਲਈ ਹੋਈ ਆ। ਤੇ ਸਾਈਜ਼ ਤੁਹਾਨੂੰ ਪਤਾ ਲੱਗ ਹੀ ਰਿਹਾ ਹੋਣਾ। ਹੁਣ ਅਸੀਂ ਤਿਆਰ ਆ, ਰੈਡੀ ਆ, ਤੇ ਚੱਲਦੇ ਹਾਂ ਹੁਣ ਅੱਗੇ। ਲੰਗਰ ਪਾਣੀ ਵੀ ਅਸੀਂ ਛਕ ਲਿਆ ਹੋਇਆ। ਪਹਿਲੇ ਦੋ ਵਲੋਗ ਆ, ਉਹ ਤੁਹਾਨੂੰ ਕਿਹੋ ਜਿਹੇ ਲੱਗੇ, ਉਹ ਵੀ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ। ਉਹਦੇ ਨਾਲ ਸਾਨੂੰ ਫੀਡਬੈਕ ਮਿਲਦਾ ਹੈ। ਜੇ ਤੁਸੀਂ ਕੋਈ ਸੁਜੈਸ਼ਨ ਦੇਣਾ ਚਾਹੁੰਦੇ ਹੋ ਕਿ ਅਸੀਂ ਅਗਲੇ ਵਲੋਗਾਂ ਦੇ ਵਿੱਚ ਕੀ ਕੁਝ ਐਡ ਕਰੀਏ, ਤਾਂ ਉਹ ਵੀ ਤੁਸੀਂ ਕਮੈਂਟ ਕਰ ਸਕਦੇ ਹੋ। ਜ਼ਰੂਰ ਕੋਸ਼ਿਸ਼ ਕਰਾਂਗੇ ਉਹਨਾਂ ਚੀਜ਼ਾਂ ਨੂੰ ਐਡ ਕਰਨ ਦੀ। ਚਲਿਏ ਗੁਰਦੁਆਰਾ ਸਾਹਿਬ ਚਲਿਏ। ਤਿਆਰ ਤਿਉਰ ਹੋ ਗਏ ਨੇ ਦੋਨੋਂ, ਏਕਮ ਤੇ ਫਤਿਹ। ਚੱਲ ਆ ਜਾ ਵੀ ਤੂੰ ਵੀ ਨਾਲ, ਦੋਨੇ ਭੈਣ ਭਰਾ ਇਕੱਠੇ ਚਲੋ। ਚਲੋ ਚਲੋ ਅੱਗੇ ਇਕੱਠੇ ਚਲੋ ਚਲੋ। ਪਾਪਾ ਆ ਰਿਹਾ ਤੁਹਾਡਾ ਪਿੱਛੇ। ਏਕਮ, ਪਿੱਛੇ ਨਾਲ ਨਾਲ ਤੁਰਿਆ ਕਰੋ, ਦੋਨੋਂ ਇਕੱਠੇ ਤੁਰਿਆ ਕਰੋ। ਰੁਕ ਜਾਓ, ਇੱਧਰ ਆ ਜਾਓ ਮੇਰੇ ਵੱਲ, ਇੱਧਰ ਆ ਜਾਓ, ਇੱਧਰ ਆਓ ਵੀ ਦੋਨੇ, ਛੇਤੀ ਆ ਜਾਓ ਮੇਰੇ ਵੱਲ। ਇੱਥੇ ਖੜ ਜਾਓ। ਪਾਪਾ ਨਹੀਂ ਆਇਆ ਹਲੇ ਤੁਹਾਡਾ, ਭਾਜੀ ਆ ਗਿਆ। ਚਲੋ ਪਾਪਾ ਦੇ ਨਾਲ ਚਲੋ, ਪਾਪਾ ਦੇ ਨਾਲ ਨਾਲ ਚਲੋ, ਆਪਣੇ ਪਾਪਾ ਨੂੰ ਫੜੋ, ਚਲੋ। ਕੱਲ੍ਹ ਸ਼ਾਮੀ ਵੀ ਨਾ ਆਪਾਂ ਇੱਧਰੋਂ ਹੀ ਗਏ ਸੀਗੇ, ਇਹ ਇਸੇ ਰਾਹ ਤੋਂ ਗਏ ਸੀਗੇ ਦਰਬਾਰ ਸਾਹਿਬ ਤਰਨ ਤਾਰਨ ਦਾ ਜਿਹੜਾ ਗੁਰਦੁਆਰਾ ਸਾਹਿਬ ਹੈ ਨਾ ਮੇਨ। ਕੀ ਹੋਇਆ? ਚਸ਼ਮੇ ਨਹੀਂ ਬੰਨੇ ਇਹ ਹਲੇ ਇਸ ਕੁੜੀ ਨੂੰ ਹੈ। ਗੱਲਾਂ ਜਿੰਨੀਆਂ ਮਰਜ਼ੀ ਕਰਾ ਲਓ, ਰੀਲਾਂ ਜਿੰਨੀਆਂ ਮਰਜ਼ੀ ਦੇਖ ਲਓ। ਇੱਧਰ ਦੇਖ, ਆਹੀ ਆ ਏਕਮ। ਠੰਡ ਅੱਜ ਵੀ ਬਥੇਰੀ ਹੈਗੀ ਹੈ, ਮਤਲਬ ਕੱਲ੍ਹ ਵੀ ਸੀਗੀ, ਅੱਜ ਵੀ ਆ। ਜਿੱਦਣ ਆਪਾਂ ਆਏ ਆ ਉਦਣ ਧੁੱਪ ਜ਼ਰੂਰ ਹੋ ਗਈ ਸੀਗੀ, ਪਰ ਅੱਜ ਤੇ ਕੱਲ੍ਹ ਧੁੱਪ ਹੀ ਨਹੀਂ ਨਿਕਲੀ ਦੋਨੋਂ ਦਿਨ। ਇਕੱਤੀ ਦਸੰਬਰ ਤੇ ਇੱਕ ਜਨਵਰੀ, ਲਹਿੰਦਾ ਤੇ ਚੜ੍ਹਦਾ ਸਾਲ ਠੰਡਾ ਹੀ ਸੀਗਾ। ਆ ਜੀ ਗੁਰਦੁਆਰਾ ਸਾਹਿਬ ਦੀ ਐਂਟਰੈਂਸ, ਮਤਲਬ ਕਿ ਇੱਕ ਦੋ ਮਿੰਟ ਹੀ ਲੱਗਦੇ ਆ। ਮੇਨ ਤਰਨ ਤਾਰਨ ਸਾਹਿਬ ਦਾ ਗੁਰਦੁਆਰਾ ਨਾ ਜਿਹੜਾ ਆਉਣ ਨੂੰ, ਉਹ ਨੇੜੇ ਹੀ ਆ ਘਰ। ਜਿੱਦਾਂ ਤੁਹਾਨੂੰ ਰਾਤੀ ਦਿਖਾਇਆ ਸੀਗਾ ਮੈਂ ਕੱਲ੍ਹ ਦੇ ਵਲੋਗ ਦੇ ਵਿੱਚ। ਏਕਮ ਮੇਰੇ ਨਾਲ ਆ, ਫਤਿਹ ਤੇ ਉਹਦਾ ਪਾਪਾ ਉਹ ਜਾ ਰਹੇ ਅੱਗੇ।
ਉਹ ਦੇਖੋ, ਆਹ ਗੁਰਦੁਆਰਾ ਸਾਹਿਬ। ਧੁੰਦ ਆ ਹਲੇ, ਬਾਰਾਂ ਤੋਂ ਉੱਤੇ ਟਾਈਮ ਹੋ ਗਿਆ। ਜੋੜੇ ਜੁੜੇ ਲਾ ਲਈਏ, ਜਮ੍ਹਾਂ ਕਰਾ ਕੇ ਨਾ ਫਿਰ ਮੱਥਾ ਟੇਕਦੇ ਹਾਂ ਅੰਦਰ। ਕਰੋ ਦਰਸ਼ਨ ਜੀ ਤਰਨ ਤਾਰਨ ਸਾਹਿਬ ਦੇ ਗੁਰਦੁਆਰਾ ਸਾਹਿਬ ਦੀ। ਚਲੋ ਅੱਗੇ ਚਲੋ, ਠੀਕ ਆ ਫਤਿਹ, ਅੱਗੇ ਚਲੋ। ਵਾਹਿਗੁਰੂ। ਵਾਹਿਗੁਰੂ। ਪਰਕਰਮਾ ਸ਼ੁਰੂ ਕਰਦੇ ਹਾਂ, ਪਰਕਰਮਾ ਕਰ ਲਈਏ। ਕੱਲੇ ਕੱਲੇ ਘੁੰਮੀ ਜਾਂਦੇ ਤੁਸੀਂ, ਮੱਥਾ ਟੇਕੋ, ਚਲੋ ਫਿਰ ਚੱਲਦੇ ਹਾਂ। ਟੇਕ ਲਿਆ ਤੁਸੀਂ? ਚਲੋ ਫਿਰ, ਚਲੋ ਚਲੋ, ਆਜੋ ਚਲੀਏ। ਆਇਓ ਅੰਦਰੋਂ ਪਰਕਰਮਾ ਕਰਦੇ ਹਾਂ। ਚੱਲ ਫਤਿਹ ਨਾਲ। ਇਹ ਆ ਜੀ ਵੈਸੇ ਮੇਨ ਐਂਟਰੈਂਸ ਗੁਰਦੁਆਰਾ ਸਾਹਿਬ ਦੀ, ਆਪਾਂ ਆਏ ਆ ਪਿੱਛੋਂ। ਐਨ ਸਾਹਮਣੇ ਜਿੱਥੋਂ ਗੁਰਦੁਆਰਾ ਸਾਹਿਬ ਸਾਹਮਣੇ ਪੈਂਦਾ, ਆਪਾਂ ਉੱਧਰੋਂ ਆਏ ਆ।
ਸਰੋਵਰ ਬਹੁਤ ਵੇਖ, ਕਿੰਨਾ ਵੱਡਾ ਸਰੋਵਰ ਹੈ।
ਮੱਥਾ ਟੇਕ ਕੇ ਤੇ ਦੇਗ ਛਕ ਲਈ ਹੋਈ ਆ ਅਸੀਂ। ਹੁਣ ਅਸੀਂ ਨੀਚੇ ਚੱਲਦੇ ਹਾਂ ਅਜਾਇਬ ਘਰ 'ਚ। ਇੱਥੇ ਨੀਚੇ ਅਜਾਇਬ ਘਰ ਹੈ ਜਿਹੜਾ ਗੇਟ ਦਿਖਦਾ ਨਾ ਸਾਹਮਣੇ ਤੁਹਾਨੂੰ, ਅੰਦਰ ਚੱਲਦੇ ਹਾਂ। ਅੰਦਰ ਆ ਕੇ ਇਤਿਹਾਸ ਪੜ੍ਹ ਲਓ।
ਧੀ ਪੁੱਤਾਂ ਨਾਲੋਂ ਸਿੱਖੀ ਪਿਆਰੀ। ਇਸ ਅਜਾਇਬ ਘਰ 'ਚ ਨਾ ਸਾਰੀ ਸਿੱਖੀ ਨੂੰ ਤਸਵੀਰਾਂ ਰਾਹੀਂ ਸਮਝਾਇਆ ਗਿਆ ਹੈ ਤੇ ਨਾਲ ਨਾਲ ਇਤਿਹਾਸ ਲਿਖਿਆ ਗਿਆ। ਇੱਥੇ ਨਾ ਵੀਡੀਓ ਰੋਕ ਕੇ ਤੁਸੀਂ ਧਿਆਨ ਨਾਲ ਸਾਰਾ ਇਤਿਹਾਸ ਪੜ੍ਹ ਸਕਦੇ ਹੋ ਕਿ ਕਿਹੜੀ ਤਸਵੀਰ ਕਿਹੜੇ ਇਤਿਹਾਸ ਨਾਲ ਸੰਬੰਧਿਤ ਹੈ ਤੇ ਨਾਲ ਇਤਿਹਾਸ ਲਿਖਿਆ ਸਾਰਾ। ਬਾਬਾ ਦੀਪ ਸਿੰਘ ਜੀ ਇਸ ਜਗ੍ਹਾ ਤੇ ਮੁਰਾਦਪੁਰ ਦੇ ਚੌਧਰੀ ਨੂੰ ਰੋਗ ਮੁਕਤ ਕੀਤਾ। ਤਸਵੀਰਾਂ ਦੇਖ ਕੇ ਤੇ ਇਤਿਹਾਸ ਪੜ੍ਹ ਕੇ ਸਭ ਸਮਝ ਆ ਜਾਂਦਾ ਹੈ। ਪ੍ਰਿਥੀ ਦੀ ਕਰਤੂਤ, ਇੱਥੇ ਨਾਲ ਨਾਲ ਇਤਿਹਾਸ ਲਿਖਿਆ। ਤਸਵੀਰਾਂ 'ਚ ਤੁਸੀਂ ਸਾਰਾ ਦੇਖ ਸਕਦੇ ਹੋ, ਵੀਡੀਓ ਨੂੰ ਰੋਕ ਕੇ ਪੋਜ਼ ਕਰਕੇ ਸਮਝ ਲਿਓ। ਤਹਾਂ ਬੈਕੁੰਠ ਜਹਾਂ ਕੀਰਤਨ ਤੇਰਾ, ਪੂਰਾ ਇਤਿਹਾਸ ਤਸਵੀਰ ਦੇ ਨਾਲ। ਬਾਬਾ ਬੁੱਢਾ ਜੀ ਵੱਲੋਂ ਮਾਤਾ ਗੰਗਾ ਜੀ ਨੂੰ ਯੋਧਾ ਪੁੱਤਰ ਦਾ ਵਰਦਾਨ ਇਸ ਤਸਵੀਰ 'ਚ। ਭਾਈ ਲੱਧਾ ਜੀ ਦਾ ਪਰ ਉਪਕਾਰ, ਪੂਰਾ ਇਤਿਹਾਸ ਤੁਸੀਂ ਨੀਚੇ ਪੜ੍ਹ ਸਕਦੇ ਹੋ। ਗੁਰਮੁਖੀ ਤੇ ਅੰਗਰੇਜ਼ੀ ਦੋਨਾਂ 'ਚ ਇਤਿਹਾਸ ਲਿਖਿਆ ਹੋਇਆ। ਇਸ ਤਸਵੀਰ 'ਚ ਜਿਹੜਾ ਇਤਿਹਾਸ ਇੱਥੇ ਲਿਖਿਆ, ਮੰਝ ਪਿਆਰਾ ਗੁਰੂ ਕੋ। ਵੀਡੀਓ ਨੂੰ ਰੋਕ ਕੇ ਤੁਸੀਂ ਸਾਰਾ ਇਤਿਹਾਸ ਪੜ੍ਹ ਸਕਦੇ ਹੋ। ਉਹਨਾਂ ਇਤਿਹਾਸ ਦੇ ਸੰਬੰਧ ਨਾਲ ਸੰਬੰਧਿਤ ਸਾਰੀਆਂ ਤਸਵੀਰਾਂ ਨੇ ਤੇ ਨਾਲ ਨਾਲ ਇਤਿਹਾਸ ਲਿਖਿਆ ਹੈ। ਉਸ ਸਾਈਡ ਤੇ ਵੀ ਸਭੈ ਸਾਂਝੀਵਾਲ ਸਦਾਇਨ। ਇਸ ਤਸਵੀਰ ਦਾ ਇਤਿਹਾਸ ਇਹ ਰਿਹਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ। ਇਸ ਤਸਵੀਰ 'ਚ ਅਕਬਰ ਬਾਦਸ਼ਾਹ ਗੁਰੂ ਸਾਹਿਬ ਦੇ ਚਰਨਾਂ 'ਚ ਪੂਰਾ ਇਤਿਹਾਸ ਆ ਸੰਖੇਪ 'ਚ ਲਿਖਿਆ ਹੋਇਆ। ਗੁਰੂ ਅਰਜਨ ਦੇਵ ਜੀ ਪਾਤਸ਼ਾਹ ਕੋਲ ਆਏ ਸੀ।
ਲਾਹੌਰ ਕਾਲ ਪੈਣ ਸਮੇਂ ਸੇਵਾ। ਪੂਰਾ ਇਤਿਹਾਸ ਤੁਸੀਂ ਇਸ ਤਸਵੀਰ 'ਚ ਪੜ੍ਹ ਸਕਦੇ ਹੋ। ਗੁਰੂ ਜੀ ਦੁਆਰਾ ਵਿਆਹ ਸਮੇਂ ਕਿੱਲਾ ਪੁੱਟਣਾ। ਗੁਰੂ ਅਰਜਨ ਦੇਵ ਜੀ ਆਨੰਦ ਕਾਰਜ ਵੇਲੇ ਦਾ ਇਤਿਹਾਸ। ਇਸ ਤਸਵੀਰ ਦਾ ਇਤਿਹਾਸ, ਗੁਰੂ ਸਾਹਿਬ ਜੀ ਦੀ ਬਾਰਾਤ ਦਾ ਬਿਲਗਾ ਵਿਖੇ ਪੜਾਅ। ਦੋਹਿਤਾ ਬਾਣੀ ਕਾ ਬੋਹਿਤਾ। ਪਿਤਾ ਸ਼੍ਰੀ ਗੁਰੂ ਰਾਮਦਾਸ ਜੀ ਅਤੇ ਮਾਤਾ ਬੀਬੀ ਭਾਨੀ ਜੀ ਦੇ ਸੁਪੁੱਤਰ ਬਾਲ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਕੁੱਲ ਗਿਆਰਾਂ ਸਾਲ ਚਾਰ ਮਹੀਨੇ ਪੰਦਰਾਂ ਦਿਨ ਆਪਣੇ ਨਾਨਾ ਗੁਰਦੇਵ ਸ਼੍ਰੀ ਗੁਰੂ ਅਮਰਦਾਸ ਜੀ ਦੀ ਗੋਦ ਦਾ ਨਿੱਘ ਮਾਣਿਆ। ਨਾਨਾ ਗੁਰਦੇਵ ਜੀ ਨੇ ਅਗੰਮੀ ਮੌਜ ਵਿੱਚ ਬਾਲ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਕੁੱਛੜ ਚੁੱਕ ਕੇ ਦੋਹਿਤਾ ਬਾਣੀ ਕਾ ਬੋਹਿਥਾ ਦੇ ਨਾਲ ਨਿਵਾਜਿਆ। ਆਹ ਇਤਿਹਾਸ ਨਾਲ ਤਸਵੀਰ ਆ, ਤਸਵੀਰ ਨਾਲ ਸਮਝਾਉਣਾ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ ਅਤੇ ਨਾਲ ਇਤਿਹਾਸ ਲਿਖਿਆ ਹੁੰਦਾ ਤਾਂ ਸਮਝ ਬੰਦੇ ਨੂੰ ਛੇਤੀ ਆ ਜਾਂਦੀ ਹੈ। ਇਹ ਤਸਵੀਰ ਦਾ ਇਤਿਹਾਸ ਇਹ ਲਿਖਿਆ, ਭਾਰੀ ਪੁਰਖ। ਇਤਿਹਾਸ ਵੀਡੀਓ ਨੂੰ ਰੋਕ ਕੇ ਤੁਸੀਂ ਚੰਗੀ ਤਰ੍ਹਾਂ ਸੰਖੇਪ 'ਚ ਪੜ੍ਹ ਸਕਦੇ ਹੋ ਇਸ ਜਗ੍ਹਾ 'ਤੇ। ਦੇਖੋ ਇਸ ਤਸਵੀਰ ਦਾ ਇਤਿਹਾਸ, ਸਤਿਗੁਰੂ ਜੀ ਦਾ ਪ੍ਰਕਾਸ਼, ਸ੍ਰੀ ਗੁਰੂ ਅਰਜਨ ਦੇਵ ਜੀ ਦਾ ਪ੍ਰਕਾਸ਼ ਪੰਦਰਾਂ ਅਪ੍ਰੈਲ ਪੰਦਰਾਂ ਸੌ ਤਰੇਹਠ ਈਸਵੀ ਨੂੰ ਗੋਇੰਦਵਾਲ ਸਾਹਿਬ ਵਿਖੇ ਹੋਇਆ। ਸੰਪੂਰਨ ਇਤਿਹਾਸ ਤੁਸੀਂ ਪੜ੍ਹ ਸਕਦੇ ਹੋ ਵੀਡੀਓ ਨੂੰ ਰੋਕ ਕੇ। ਇੱਥੇ ਇੱਕ ਹੋਰ ਇਤਿਹਾਸ ਲੱਗਿਆ ਪਰ ਤਸਵੀਰ ਨਹੀਂ ਲੱਗੀ ਹੋਈ ਨਾਲ। ਬੀਬੀ ਰਜਨੀ,
Patience rewards ultimately.
ਤਸਵੀਰ ਨਹੀਂ ਹੈ ਨਾਲ। ਬੀਬੀ ਰਜਨੀ ਸਿਦਕ ਦੇ ਬੇੜੇ ਪਾਰ, ਇਹ ਉਹੀ ਪੰਜਾਬੀ ਦੇ ਵਿੱਚ ਆ। ਜਿਹੜੀ ਇੱਥੇ ਤਸਵੀਰ ਲੱਗੀ ਹੋਣੀ ਆ ਉਹਦਾ ਸੰਖੇਪ ਇਤਿਹਾਸ ਇੱਥੇ ਲਿਖਿਆ ਹੋਇਆ ਬੀਬੀ ਰਜਨੀ ਬਾਰੇ। ਇਹ ਸ਼੍ਰੀ ਗੁਰੂ ਅਮਰਦਾਸ ਜੀ ਨੇ ਜਲ ਦੀ ਸੇਵਾ ਕਰਦੇ ਹੋਏ ਸੰਖੇਪ ਇਤਿਹਾਸ ਇਹ ਲਿਖਿਆ ਹੈ। ਸਿਮਰਨ ਤੇ ਸੇਵਾ ਦੇ ਪੁੰਜ ਸ਼੍ਰੀ ਗੁਰੂ ਅਮਰਦਾਸ ਜੀ। ਇਹ ਤਸਵੀਰ ਦਾ ਸੰਖੇਪ ਇਤਿਹਾਸ ਇਸ ਜਗ੍ਹਾ 'ਤੇ ਲਿਖਿਆ, ਗੁਰੂ ਘਰ ਦੇ ਲੰਗਰ ਦੀ ਸੇਵਾ ਕਰਦੇ ਮਾਤਾ ਖੀਵੀ ਜੀ। ਵੀਡੀਓ ਨੂੰ ਰੋਕ ਕੇ ਤੁਸੀਂ ਇਤਿਹਾਸ ਪੜ੍ਹ ਸਕਦੇ ਹੋ, ਠੀਕ ਹੈ। ਇਹਨੂੰ ਧਿਆਨ ਨਾਲ ਵੀਡੀਓ ਨੂੰ ਰੋਕ ਲਿਓ ਉੱਥੇ, ਫਿਰ ਇਤਿਹਾਸ ਤੁਸੀਂ ਪੜ੍ਹ ਸਕਦੇ ਹੋ। ਇਸ ਤਸਵੀਰ ਦਾ ਸੰਖੇਪ ਇਤਿਹਾਸ ਇੱਥੇ ਲਿਖਿਆ ਹੋਇਆ, ਥਾਪਿਆ ਲਹਿਣਾ ਜੀਵ ਦਾ, ਭਾਈ ਲਹਿਣਾ ਜੀ।
ਆਹ ਦੇਖੋ, ਇਸ ਤਸਵੀਰ ਦਾ ਸੰਖੇਪ ਇਤਿਹਾਸ। ਇਸ ਜਗ੍ਹਾ ਤੇ ਵੀਡੀਓ ਨੂੰ ਰੋਕ ਕੇ ਤੁਸੀਂ ਪੜ੍ਹ ਸਕਦੇ ਹੋ। ਸੁਮੇਰ ਪਰਬਤ ਤੇ ਸਿੱਧਾਂ ਨਾਲ ਗੋਸ਼ਟੀ, ਗੁਰੂ ਨਾਨਕ ਦੇਵ ਜੀ ਪਾਤਸ਼ਾਹ। ਇਹ ਸੱਚਾ ਸੌਦਾ ਗੁਰੂ ਨਾਨਕ ਦੇਵ ਜੀ ਨੇ ਜਦੋਂ ਉਹਨਾਂ ਨੇ ਵੀਹ ਰੁਪਇਆਂ ਦੇ ਲੰਗਰ ਛਕਾਇਆ ਸੀਗਾ, ਸੱਚਾ ਸੌਦਾ। ਸੰਪੂਰਨ ਇਤਿਹਾਸ ਤਾਂ ਤੁਹਾਨੂੰ ਪਤਾ ਹੀ ਹੋਣਾ ਹੈ, ਤੁਸੀਂ ਜਾਣਦੇ ਹੋਵੋਗੇ, ਪਰ ਤਾਂ ਵੀ ਤੁਸੀਂ ਇੱਥੇ ਪੜ੍ਹ ਸਕਦੇ ਹੋ ਇੱਕ ਵਾਰ। ਹੁਣ ਇੱਧਰੋਂ ਚੱਲਦੇ ਹਾਂ ਇਸ ਸਥਾਨ ਤੇ। ਇਸ ਤਸਵੀਰ ਦਾ ਸੰਖੇਪ ਇਤਿਹਾਸ, ਦਾਰਾ ਸ਼ਿਕੋਹ ਸ੍ਰੀ ਗੁਰੂ ਹਰਰਾਏ ਸਾਹਿਬ ਦਾ ਸ਼ੁਕਰਾਨਾ ਕਰਦਿਆਂ ਹੋਇਆ ਇਹ ਇਤਿਹਾਸ ਦੇ ਵਿੱਚ ਆਹ ਤਸਵੀਰ 'ਚ ਦੇਖ ਸਕਦੇ ਹੋ। ਇਸ ਤਸਵੀਰ ਦਾ ਸੰਖੇਪ ਇਤਿਹਾਸ ਇੱਥੇ ਲਿਖਿਆ ਹੋਇਆ, ਨਿੰਦਕਾਂ ਪਾਸੋਂ ਹਰ ਲੇਖਾ ਮੰਗਸੀ ਬਹੁ ਦੇ ਸਜਾਈ। ਇੱਥੇ ਇੱਕ ਹੋਰ ਤਸਵੀਰ ਹੈ। ਇਸ ਤਸਵੀਰ ਦਾ ਸੰਖੇਪ ਇਤਿਹਾਸ ਇਸ ਜਗ੍ਹਾ ਤੇ ਲਿਖਿਆ ਹੋਇਆ, ਦੋ ਤਲਵਾਰੀ ਬੱਧੀਆਂ, ਇੱਕ ਮੀਰੀ ਦੀ ਇੱਕ ਪੀਰੀ ਦੀ, ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਪਾਤਸ਼ਾਹ। ਇਹ ਆ ਜੀ ਜਿਹੜਾ ਤਰਨ ਤਾਰਨ ਸਾਹਿਬ ਗੁਰਦੁਆਰਾ ਸਾਹਿਬ ਆ ਨਾ, ਉਹਦੇ ਨੀਚੇ ਜਿਹੜਾ ਅਜਾਇਬ ਘਰ ਬਣਿਆ ਹੋਇਆ, ਉਹਦੇ ਵਿੱਚ ਸੰਖੇਪ ਇਤਿਹਾਸ ਦੇ ਨਾਲ ਤਸਵੀਰਾਂ ਲੱਗੀਆਂ ਹੋਈਆਂ। ਹੁਣ ਅਸੀਂ ਬਾਹਰ ਚੱਲਦੇ ਹਾਂ। ਇੱਕ ਆ ਭੈਣ ਭਰਾ ਨਹੀਂ ਟਿਕਦੇ ਹੈਗੇ ਛੋਟੇ ਛੋਟੇ ਜਿਹੇ, ਉਹ ਅੱਗੇ ਭੱਜੀ ਜਾਂਦਾ। ਆ ਬੀਬੀ ਇੱਥੇ ਫੜ ਕੇ ਰੱਖਣੇ ਪੈਂਦੇ ਆ ਇਹ। ਇਕੱਠੇ ਚਲੋ, ਇਕੱਠੇ, ਆਰਾਮ ਨਾਲ, ਦੌੜ ਕੇ ਨਹੀਂ ਜਾਣਾ ਪੁੱਤ, ਆਰਾਮ ਨਾਲ। ਫਿਰ ਉੱਥੇ ਜਾ ਕੇ ਖੜ੍ਹ ਜਾਣਗੇ, ਫਿਰ ਸਾਡੀ ਵੇਟ ਕਰਨਗੇ। ਮਤਲਬ ਥੋੜ੍ਹੀ ਥੋੜ੍ਹੀ ਨਾ ਕਣੀਆਂ ਪਈਆਂ, ਠੰਡ ਵੀ ਅੱਜ ਜ਼ਿਆਦਾ ਆ। ਮਤਲਬ ਕੱਲ੍ਹ ਇਕੱਤੀ ਦਸੰਬਰ ਤੇ ਅੱਜ ਇੱਕ ਜਨਵਰੀ, ਠੰਡ ਵਾਕਈ ਦੋ ਦਿਨਾਂ 'ਚ ਕਾਫੀ ਹੋ ਗਈ ਹੋਈ ਹੈ। ਮਤਲਬ ਕਿ ਹੱਥ ਪੈਰ ਸੁੰਨ ਹੁੰਦੇ ਪਏ ਆ ਬਹੁਤ। ਹੁਣ ਦਰਬਾਰ ਸਾਹਿਬ ਤੋਂ ਅਸੀਂ ਬਾਹਰ ਚੱਲਦੇ ਹਾਂ। ਪਾਪਾ ਦੇ ਲਾਡਲੇ ਭੱਜਦੇ ਹੀ ਜਾਂਦੇ, ਸ਼ੂਕਦੇ ਹੀ ਜਾਂਦੇ ਜਿੱਧਰ ਨੂੰ ਜਾਂਦੇ ਆ। ਘਰ ਪਹੁੰਚ ਗਏ ਅਸੀਂ। ਫਤਿਹ ਜੀ ਨਾਨੀ ਹੁਣਾਂ ਦੇ ਘਰ ਵਾਪਸ ਆ ਗਏ ਹੋਏ ਆ। ਏਕਮ ਦੇ ਵੀ ਨਾਨੀ ਹੁਣਾਂ ਦੇ ਘਰ ਵਾਪਸ ਆ ਗਏ ਹੋਏ ਆ। ਤੇ ਹੁਣ ਅਸੀਂ ਛਕਣ ਲੱਗੇ ਆ ਪ੍ਰਸ਼ਾਦਾ। ਪ੍ਰਸ਼ਾਦਾ ਛਕ ਕੇ ਅਸੀਂ ਫਿਰ, ਸਾਡੀ ਪੰਜ ਵਜੇ ਦੀ ਟ੍ਰੇਨ ਆ ਤੇ ਇੱਕ ਵਜੇ ਤੋਂ ਉੱਤੇ ਟਾਈਮ ਹੋ ਗਿਆ ਆ, ਪੰਜ ਵਜੇ ਦੀ ਟ੍ਰੇਨ 'ਚ ਬੈਠਾਂਗੇ ਤੇ ਫਿਰ ਅਸੀਂ ਲੁਧਿਆਣੇ ਵੱਲ ਨੂੰ ਤੁਰ ਪੈਣਾ ਆ। ਹੁਣ ਆਪਾਂ ਛਕ ਲਈਏ ਪਹਿਲਾਂ, ਇੱਕ ਵਾਰੀ ਪ੍ਰਸ਼ਾਦਾ ਛਕਦੇ ਹਾਂ। ਘਰ ਆ ਗਏ ਹੋਏ ਆ ਵਾਪਸ, ਮਤਲਬ ਮਾਸੀ ਮਾਸੀ ਜੀ ਹੁਣਾਂ ਕੋਲ ਆ ਗਏ ਵਾਪਸ, ਮਤਲਬ ਏਕਮ ਫਤਿਹ ਉਹਨਾਂ ਦੀ ਨਾਨੀ ਜੀ ਦੇ ਕੋਲ ਆ ਗਏ।
ਸਾਗ ਤੇ ਦਾਲ ਨਾਲ ਪ੍ਰਸ਼ਾਦਾ ਛਕਦੇ ਪਏ ਆ। ਸਾਗ ਨੇ ਤਾਂ ਬਹਿ ਜਾ ਬਹਿ ਜਾ ਕਰਾਈ ਪਈ ਜਾਵੇ। ਵਾਕਈ ਦਾਲ ਵੀ ਬਹੁਤ ਵਧੀਆ, ਸਾਗ ਵੀ ਬਹੁਤ ਵਧੀਆ। ਕੱਲ੍ਹ ਵੀ ਸਾਗ ਸੀਗਾ, ਅੱਜ ਵੀ ਸਾਗ। ਸਾਨੂੰ ਤਾਂ ਭਾਵੇਂ ਹਫ਼ਤੇ ਦੇ ਸੱਤੋਂ ਦਿਨ ਸਾਗ ਦੇਈ ਜਾਓ, ਸਾਨੂੰ ਨਹੀਂ ਕੋਈ ਪਰਵਾਹ ਹੈਗੀ, ਅਸੀਂ ਨਹੀਂ ਪਰਵਾਹ ਕਰੀਦੀ, ਸਾਗ ਹੀ ਖਾ ਲਈਦਾ ਸੀ। ਤੇ ਗੱਲ ਇੱਦਾਂ ਹੋਈ ਅੱਜ ਕਿ ਵੈਸੇ ਤਾਂ ਅੱਜ ਸਾਡਾ ਪਲਾਨ ਸੀਗਾ ਘਰ ਜਾਣ ਦਾ, ਕਿ ਮਤਲਬ ਅੱਜ ਪੰਜ ਵਜੇ ਦੀ ਟ੍ਰੇਨ ਸੀਗੀ ਬੁੱਕ ਕਰਾਉਣੀ ਅਸੀਂ, ਪਰ ਨਿਆਣੇ ਕਹਿੰਦੇ ਕਿ ਅਸੀਂ ਇੱਕ ਦਿਨ ਹੋਰ ਰੁਕਣਾ ਆ, ਤੇ ਫਿਰ ਅਸੀਂ ਰੁਕ ਕੇ ਕੀ ਕਰ ਸਕਦੇ ਸੀ, ਹੈ ਨਾ। ਤੇ ਚਲੋ ਅੱਜ ਅਸੀਂ ਇੱਥੇ ਹੀ ਆ, ਇਸ ਲਈ ਅੱਜ ਨਾ ਆਪਾਂ ਤਰਨ ਤਾਰਨ ਦਾ ਨਾ ਬਾਜ਼ਾਰ ਘੁੰਮਦੇ ਆ, ਦੇਖਦੇ ਹਾਂ ਕੀ ਆ ਬਾਜ਼ਾਰ 'ਚ ਕੁਝ। ਸਵੇਰੇ ਗੁਰਦੁਆਰਾ ਸਾਹਿਬ ਦਾ ਮੱਥਾ ਟੇਕ ਲਿਆ ਸੀਗਾ ਅਸੀਂ, ਹੁਣ ਬਾਜ਼ਾਰ ਦੇਖਦੇ ਹਾਂ, ਬਾਜ਼ਾਰ 'ਚ ਘੁੰਮਦੇ ਹਾਂ। ਭਾਈ ਨਾਲ ਜਾ ਰਿਹਾ ਮੈਂ, ਪੈਦਲ ਘੁੰਮਦੇ ਹਾਂ, ਦੇਖਦੇ ਕੀ ਕੁਛ ਲੱਭਦਾ ਸਾਨੂੰ ਅੱਜ ਤਰਨ ਤਾਰਨ ਦੇ ਬਾਜ਼ਾਰ 'ਚ। ਬਾਕੀ ਤਰਨ ਤਾਰਨ 'ਚ ਰਹਿਣ ਵਾਲੇ ਮੈਨੂੰ ਲੋਕ ਦੱਸਣ ਜ਼ਰੂਰ ਕਿ ਮਤਲਬ ਕੀ ਕੁਛ ਹੈਗਾ ਤਰਨ ਤਾਰਨ 'ਚ ਹੋਰ ਦੇਖਣ ਵਾਲਾ। ਮੈਨੂੰ ਤਾਂ ਜ਼ਿਆਦਾਤਰ ਗੁਰਦੁਆਰਾ ਸਾਹਿਬ ਹੀ ਪਤਾ ਹੁੰਦਾ ਹੈ, ਤੇ ਇਹ ਤੋਂ ਇਲਾਵਾ ਮੈਨੂੰ ਕੁਛ ਜ਼ਿਆਦਾ ਖਾਸ ਨਹੀਂ ਪਤਾ ਹੁੰਦਾ ਕਿਸੇ ਵੀ ਏਰੀਆ ਬਾਰੇ। ਚਲੋ ਚੱਲਦੇ ਹਾਂ, ਭਰਾ ਨਾਲ ਚੱਲਦੇ ਹਾਂ ਅੱਗੇ ਬਾਜ਼ਾਰ 'ਚ। ਦੂਜੀ ਗੱਲ ਇਹ ਕਿ ਅੱਜ ਨਾ ਠੰਡ ਬੜੀ ਸੀਗੀ, ਤੇ ਇੱਕ ਮੈਂ ਸਵੇਰੇ ਜਦੋਂ ਇਸ਼ਨਾਨ ਕੀਤਾ, ਜਦੋਂ ਮੈਂ ਨਹਾਤਾ ਸਵੇਰੇ, ਤੇ ਥੋੜ੍ਹੇ ਗਰਮ ਪਾਣੀ ਨਾਲ ਨਹਾਤਾ ਮੈਂ। ਵੈਸੇ ਮੈਂ ਤਾਜ਼ੇ ਪਾਣੀ ਨਾਲ ਨਹਾਉਂਦਾ ਹੁੰਦਾ, ਜਿਹੜਾ ਡੇਲੀ ਆਉਂਦਾ ਨਾ ਘਰੇ ਮੋਟਰ ਚਲਾ ਕੇ ਆਉਂਦਾ, ਉਹ ਨਾਲ ਨਹਾਉਂਦਾ ਹੁੰਦਾ ਮੈਂ। ਮੇਰੇ ਥੋੜ੍ਹੇ ਜਿਹੇ ਮੋਢੇ ਦਰਦ ਹੋਣ ਲੱਗ ਗਏ, ਹੁੰਦਾ ਨਹੀਂ ਮੇਰੇ ਨਾਲ ਇਹ ਕੰਮ, ਇਹ ਹੋਇਆ ਗਰਮ ਪਾਣੀ ਨਾਲ ਨਹਾਉਣ ਕਾਰਨ। ਉੱਤੋਂ ਠੰਡ ਸੀਗੀ ਅੱਜ, ਤੇ ਉਦੋਂ ਹੀ ਮੈਂ ਨਹਾ ਨੂਹ ਕੇ ਤਿਆਰ ਤਿਉਰ ਹੋ ਕੇ ਸਿੱਧਾ ਮੈਂ ਚਲਾ ਗਿਆ, ਬੈਠਾ ਵੀ ਨਹੀਂ ਮੈਂ। ਤੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਿਆ, ਉੱਥੇ ਠੰਡ ਸੀਗੀ, ਤੇ ਤਾਂ ਵੀ ਮੈਨੂੰ ਵੀ ਫੀਲ ਹੋ ਰਿਹਾ ਸੀ ਥੋੜ੍ਹਾ, ਪਰ ਮੇਰਾ ਮਨ ਸੀਗਾ ਕਿ ਚਲੋ ਚੱਲਦੇ ਹਾਂ, ਜੇ ਹੈ ਨਾ ਮੂਡ ਬਣਾਈ ਆ ਘਰ ਜਾਣ ਦਾ। ਪੰਜ ਵਜੇ ਦੀ ਟ੍ਰੇਨ ਸੀਗੀ ਸਾਡੀ, ਤੇ ਜ਼ਿਆਦਾ ਜ਼ੋਰ ਨਿਆਣਿਆਂ ਨੇ ਪਾਇਆ, ਨਿਆਣੇ ਕਹਿੰਦੇ ਨਹੀਂ ਚਾਚੂ ਆਪਾਂ ਇੱਕ ਦਿਨ ਹੋਰ ਰੁਕਣਾ। ਮੈਂ ਕਿਹਾ ਚਲੋ ਠੀਕ ਆ, ਤੁਹਾਡਾ ਮਨ ਆ, ਅਸੀਂ ਕਿਹੜਾ ਬੱਝੇ ਹੋਏ ਆ, ਇੱਕ ਦਿਨ ਹੋਰ ਰੁਕ ਜਾਂਦੇ ਆ, ਅਸੀਂ ਕਿਹੜਾ ਕੁਛ ਕਰਨਾ ਜਾ ਕੇ। ਚਲੋ ਭਾਜੀ ਨੂੰ ਇੱਕ ਛੁੱਟੀ ਹੋਰ ਪੈਣੀ ਆ, ਆਪਾਂ ਤਾਂ ਚਲੋ ਵਿਹਲੇ ਹੀ ਆ। ਸਵੇਰੇ ਤੁਹਾਨੂੰ ਯਾਦ ਹੋਣਾ ਵੀਡੀਓ 'ਚ ਮੈਂ ਤੁਹਾਨੂੰ ਦੱਸਿਆ ਸੀਗਾ ਨਾ ਕਿ ਜਦੋਂ ਆਪਾਂ ਪਰਿਕਰਮਾ ਕਰਦੇ ਸੀ ਗੁਰਦੁਆਰਾ ਸਾਹਿਬ ਦੀ, ਤੇ ਅੰਦਰੋਂ ਗੇਟ ਦਿਖਾਇਆ ਸੀ ਤੁਹਾਨੂੰ, ਮੇਨ ਗੇਟ, ਕਿ ਕਿੱਧਰੋਂ ਜ਼ਿਆਦਾ ਸੰਗਤ ਆਉਂਦੀ ਹੈ। ਉਹ ਆਹ ਗੇਟ ਆ ਤਰਨ ਤਾਰਨ ਸਾਹਿਬ ਗੁਰਦੁਆਰਾ ਸਾਹਿਬ ਦਾ ਨਾ, ਇਹ ਆਹ ਗੇਟ ਅੰਦਰ ਜਾ ਕੇ ਇਹ ਗੇਟ ਦੇ ਸਾਹਮਣੇ ਨਿਕਲੇ ਸੀ ਅੰਦਰੋਂ ਅਸੀਂ। ਆਹ ਗੇਟ ਅਸੀਂ ਉੱਧਰੋਂ ਪਰਿਕਰਮਾ ਕਰਕੇ, ਇੱਧਰੋਂ ਪਰਿਕਰਮਾ ਕਰਕੇ ਇੱਧਰ ਨੂੰ ਗਏ ਸੀਗੇ ਅੰਦਰੋਂ। ਤੁਹਾਨੂੰ ਦੱਸਿਆ ਸੀ ਮੇਨ ਗੇਟ, ਇਹ ਉਹੀ ਗੇਟ ਸੀਗਾ। ਤੇ ਆਪਾਂ ਇਹਦੇ ਸਾਹਮਣੇ ਜੀ ਚੱਲਦੇ ਹਾਂ ਬਾਜ਼ਾਰ 'ਚ, ਦੇਖਦੇ ਕੀ ਕੁਝ ਖੁੱਲ੍ਹਾ। ਪੈਦਲ ਨਾ ਅਸੀਂ ਦੋਨੋਂ ਪੈਦਲ ਯਾਤਰਾ ਹੀ ਕਰਦੇ ਆ। ਮੈਂ ਕਿਹਾ ਠੰਡ ਹੀ ਲੱਗਦੀ ਹੈ ਜੇ ਕੋਈ ਐਕਟਿਵਾ ਬਾਈਕ ਤੇ ਜਾਂਦੇ ਆ। ਮੈਂ ਭਰਾ ਨੂੰ ਪੁੱਛੀ ਜਾਂਦਾ ਸੀ, ਮੈਂ ਕਿਹਾ ਭਰਾ ਭਾਜੀ ਰਾਹ ਪਤਾ, ਭਾਜੀ ਰਾਹ ਪਤਾ? ਮੈਨੂੰ ਤਾਂ ਪਤਾ ਨਹੀਂ ਹੈਗਾ। ਪਤਾ ਪਤਾ ਠੀਕ ਆ, ਮੈਨੂੰ ਨਹੀਂ ਪਤਾ ਹੈਗਾ, ਮੈਂ ਤਾਂ ਪਹਿਲੀ ਵਾਰ ਵੜ ਰਿਹਾ ਹੈਗਾ ਗਲੀਆਂ 'ਚ।
ਬਾਜ਼ਾਰ ਵੈਸੇ ਬੰਦ ਹੋ ਗਿਆ, ਅੱਧਾ ਬਾਜ਼ਾਰ ਆ। ਪਿੱਛੇ ਦੁਕਾਨਾਂ ਦਿਖ ਰਹੀਆਂ, ਕਲੋਜ਼ ਆ ਲਗਭਗ। ਇਹ ਲੁਧਿਆਣਾ ਥੋੜੀ ਹੈ, ਲੁਧਿਆਣੇ 'ਚ ਤਾਂ ਸਾਢੇ ਕੁ ਦਸ ਗਿਆਰਾਂ ਵਜੇ ਤੱਕ ਖੁੱਲ੍ਹੇ ਜਾਂਦੇ। ਭਰਾ ਆਪ ਮੇਰਾ ਸਾਢੇ ਦਸ ਵਜੇ ਘਰੇ ਆਉਂਦਾ। ਭਾਜੀ ਭਾਜੀ ਸਾਢੇ ਦਸ ਵਜੇ ਘਰੇ ਆਉਂਦਾ। ਦੁਕਾਨ ਇਹਦੀ ਬੰਦ ਹੁੰਦੀ ਹੈ ਲੇਟ। ਲੁਧਿਆਣੇ ਸ਼ਹਿਰ 'ਚ ਗੱਲ ਕਰ ਰਹੇ ਹਾਂ, ਇੱਥੇ ਸਾਢੇ ਸੱਤ, ਸਾਢੇ ਸੱਤ ਵਜੇ ਨਾ, ਸਾਢੇ ਸੱਤ ਅੱਠ ਵਜੇ ਕਹਿੰਦੇ ਬਾਜ਼ਾਰ ਬੰਦ ਹੋ ਜਾਂਦਾ। ਬਾਕੀ ਪਤਾ ਨਹੀਂ, ਕਹਿ ਨਹੀਂ ਸਕਦੇ ਕੁਛ। ਥੋੜ੍ਹੀਆਂ ਜਿਹੀਆਂ ਦੁਕਾਨਾਂ ਖੁੱਲ੍ਹੀਆਂ, ਇਸ ਰੋਡ ਤੇ ਤਾਂ ਬੰਦ ਹੋ ਗਈਆਂ। ਅੱਗੇ ਨਿਕਲਦੇ ਹਾਂ, ਅੱਗੇ ਇੱਕ ਰੋਡ ਆ ਜਿਹੜਾ ਟਰਨ ਕਰਦਾ ਇੱਧਰ ਨੂੰ, ਰਾਈਟ ਸਾਈਡ ਨੂੰ। ਮੈਂ ਕਹਿ ਰਿਹਾ ਸੀ ਇੱਧਰੋਂ ਰਾਈਟ ਨੂੰ। ਹਾਂ, ਇਹ ਤਾਂ ਬਾਜ਼ਾਰ ਖੁੱਲ੍ਹਾ ਨਾ। ਹੂੰ। ਬਾਜ਼ਾਰਾਂ ਦੇ ਨਾਮ ਨੂਮ ਨਹੀਂ ਪਤਾ ਮੈਨੂੰ। ਇਹ ਸਾਰਾ ਇਹ ਸਾਰਾ ਉਹੀ ਬਾਜ਼ਾਰ ਆ ਜਿਹੜਾ ਨਾ ਦਰਬਾਰ ਸਾਹਿਬ ਦੇ ਨਾਲ ਜਿਹੜੀ ਸੜਕ ਆ, ਨਾਲ ਨਾਲ ਘੁੰਮਦੀ ਜਿਹੜੀ ਸੜਕ, ਇਹ ਉਹੀ ਸੜਕ ਵਾਲਾ ਬਾਜ਼ਾਰ ਆ ਸਾਰਾ। ਆਪਾਂ ਵੀ ਉੱਧਰ ਹੀ ਘੁੰਮ ਰਹੇ ਆ ਇਸ ਟਾਈਮ। ਆ ਇੱਧਰ ਉੱਧਰ ਹੈਗੀਆਂ ਦੁਕਾਨਾਂ ਲੇਡੀ ਸੂਟਾਂ ਦੀਆਂ, ਅਸੈਸਰੀ ਹਾਰ ਹੂਰ ਦੀਆਂ, ਕੋਸਮੈਟਿਕ ਵਗੈਰਾ ਦੀਆਂ। ਹਾਂ, ਜੈਂਟਸ ਲੇਡੀਜ਼ ਸਾਹਮਣੇ ਹਾਰ ਹੂਰ ਟੰਗੇ ਹੋਏ। ਇਹ ਬਾਜ਼ਾਰ ਦਾ ਨਾਮ ਕੀ ਹੈ, ਮੈਨੂੰ ਦੱਸਿਓ ਜ਼ਰੂਰ ਯਾਰ ਕਮੈਂਟਾਂ 'ਚ, ਮੈਨੂੰ ਨਹੀਂ ਜੇ ਪਤਾ ਕੁਛ ਵੀ। ਮੈਂ ਤਾਂ ਲੁਧਿਆਣੇ ਦਾ ਪੁੱਛ ਲਓ, ਲੁਧਿਆਣੇ ਦਾ ਚੌੜਾ ਬਾਜ਼ਾਰ ਹੀ ਪਤਾ ਆਪਾਂ ਨੂੰ ਤਾਂ। ਆਹ ਸਾਰੀ ਸਾਰਾ ਮਾਰਕੀਟ ਲੱਗੀ ਹੋਈ ਸਾਰੀ। ਆਹ ਲੇਡੀਜ਼ ਅਸੈਸਰੀ, ਸੂਟ, ਸਾਰੀ ਮਾਰਕੀਟ ਹੀ ਹੈ। ਇੱਧਰੋਂ ਜੀ ਜਾਂਦੇ ਜਾਂਦੇ ਨਾ ਇੱਕ ਹੋਰ ਗੇਟ ਆ ਜਾਣਾ, ਮਤਲਬ ਗੁਰਦੁਆਰਾ ਸਾਹਿਬ ਨਾ। ਇਹ ਨਾਲ ਨਾਲ ਜਿਹੜੀ ਸੜਕ ਘੁੰਮਦੀ ਆ ਨਾ, ਇਹ ਉਹੀ ਆ ਸੜਕ। ਪੰਜਾਬੀ ਜੁੱਤੀਆਂ ਦੀ ਦੁਕਾਨਾਂ ਬਹੁਤ ਆ। ਇੱਦਾਂ ਦੇ ਪਿੱਛੇ ਜਾ ਰਹੀ ਪੰਜਾਬੀ ਜੁੱਤੀਆਂ ਪਈਆਂ ਜ਼ਿਆਦਾਤਰ ਦੁਕਾਨਾਂ 'ਚ। ਆਹ ਦੇਖੋ ਇੱਦਾਂ ਆਹ ਪਿੱਛੇ ਸ਼ੋਰੂਮ ਆ ਸਾਰੀਆਂ ਪੰਜਾਬੀ ਜੁੱਤੀਆਂ ਦਾ, ਲੇਡੀ ਸੂਟਾਂ ਦਾ, ਕਾਫੀ ਦੁਕਾਨਾਂ ਨੇ ਇੱਥੇ। ਜੁੱਤੀਆਂ ਦੀਆਂ ਦੁਕਾਨਾਂ ਬਹੁਤ ਆ, ਮੇਰਾ ਜੁੱਤੀਆਂ ਦਾ ਗੜ੍ਹ ਆ ਇਹ। ਜੈਂਟਸ ਬਹੁਤ ਘੱਟ ਆ, ਲੇਡੀਜ਼ ਜ਼ਿਆਦਾ ਸਮਾਨ ਆ ਇੱਥੇ। ਲੇਡੀ ਸੂਟ ਵਗੈਰਾ, ਲੇਡੀ ਡਰੈਸਿਸ ਹੋ ਗਈ, ਪੰਜਾਬੀ ਜੁੱਤੀਆਂ ਹੋ ਗਈਆਂ ਲੇਡੀਜ਼ ਵਾਲੀਆਂ, ਉਹ ਸਾਰੀਆਂ। ਦਰਬਾਰ ਸਾਹਿਬ ਦਾ ਇੱਕ ਗੇਟ ਆ ਗਿਆ ਇੱਧਰ ਨੂੰ ਹਨਾ। ਆ ਦਰਬਾਰ ਸਾਹਿਬ ਦਾ ਤੀਜਾ ਗੇਟ ਆ, ਘੁੰਮ ਲਿਆ ਅੱਜ ਅੱਜ। ਪਹਿਲਾਂ ਅਸੀਂ ਉਹ ਸਵੇਰੇ ਜਿੱਧਰੋਂ ਮੱਥਾ ਟੇਕਣ ਗਏ ਸੀ, ਦੂਜਾ ਉਹ ਜਿਹੜਾ ਰਾਹ 'ਚ ਤੁਹਾਨੂੰ ਮੇਨ ਦਿਖਾਇਆ ਮੈਂ, ਤੀਜਾ ਇਹ ਗੇਟ ਇੱਧਰ ਸਾਹਮਣੇ ਐਨ ਦਰਬਾਰ ਸਾਹਿਬ ਸਾਹਮਣੇ। ਉਹ ਦੇਖੋ ਰਸ਼ ਹੀ ਬੜਾ ਹੋ ਗਿਆ। ਅੰਦਰ ਸਿੱਧਾ ਜਾ ਕੇ ਦਰਬਾਰ ਸਾਹਿਬ। ਇਹ ਪਾਰਕਿੰਗ ਆ ਬਾਹਰ, ਹਨੇਰਾ ਹੋ ਗਿਆ। ਬਾਜ਼ਾਰ ਦੇ ਨਾਲ ਨਾਲ ਹੀ ਘੁੰਮੀ ਜਾਂਦੇ ਅਸੀਂ। ਆ ਉਹੀ ਰੋਡ ਆ ਜਾਣਾ ਨਾ, ਮੈਨੂੰ ਲੱਗਦਾ ਅਸੀਂ ਬਾਹਰੋਂ ਬਾਹਰ ਪਰਿਕਰਮਾ ਕਰ ਲੈਣੀ ਅਸੀਂ। ਅਸੀਂ ਨਾ ਉਹੀ ਸੜਕ ਫੜੀ ਹੋਈ ਆ, ਸਿੱਧੀ ਸਿੱਧੀ ਜਾਈ ਜਾਂਦੇ ਆ। ਆਹ ਤੀਜਾ ਗੇਟ ਆਇਆ ਸੀ ਗੁਰਦੁਆਰਾ ਸਾਹਿਬ ਦਾ। ਮੈਨੂੰ ਲੱਗਦਾ ਘੁੰਮਦੇ ਘੁੰਮਦੇ ਨਾ ਸਿੱਧਾ ਜਾ ਜਾ ਕੇ ਸੜਕ ਦੇ ਨਾਲ ਨਾਲ ਸੱਜੇ ਸੱਜੇ ਘੁੰਮੀ ਜਾਣਾ। ਤੇ ਜਿਹੜਾ ਚੌਥਾ ਗੇਟ ਆ ਗੁਰਦੁਆਰਾ ਸਾਹਿਬ ਦਾ, ਉਹ ਵੀ ਸਾਨੂੰ ਏਦਾਂ ਹੀ ਰਾਹ ਦੇ ਵਿੱਚ ਘੁੰਮਦੇ ਘੁੰਮਦੇ ਮਿਲ ਜਾਣਾ, ਕਿਉਂਕਿ ਆਪਾਂ ਖੱਬੇ ਨਹੀਂ ਮੁੜਦੇ ਪਏ, ਆਪਾਂ ਸੱਜੇ ਮੁੜੀ ਜਾਂਦੇ, ਸੱਜੇ ਸੱਜੇ ਮੁੜੀ ਜਾਵਾਂਗੇ, ਗੇਟ ਦੇ ਕੋਲ ਪਹੁੰਚ ਹੀ ਜਾਣਾ ਆਪਾਂ, ਤੇ ਫਿਰ ਆਪਾਂ ਉਸੇ ਰੋਡ ਤੇ ਪੈਣਾ। ਆਹ ਸੜਕ ਹੋਣੀ ਹੈ, ਇੱਥੇ ਬਾਜ਼ਾਰ ਸਾਰਾ ਬੰਦ ਹੈ। ਆਹ ਵੈਸੇ ਨਾ ਸਹੀ ਕਹਿੰਦੇ ਸੀਗੇ ਮਾਸੀ ਜੀ, ਮਤਲਬ ਏਕਮ ਏਕਮ ਫਤਿਹ ਦੇ ਨਾਨੀ ਜੀ, ਕਿ ਇੱਥੇ ਬਾਜ਼ਾਰ ਜਲਦੀ ਬੰਦ ਹੋ ਜਾਂਦਾ। ਹਾਲੇ ਤਾਂ ਅੱਠ ਵੀ ਨਹੀਂ ਵੱਜੇ, ਕਾਫੀ ਦੁਕਾਨਾਂ ਬੰਦ ਹੋ ਗਈਆਂ। ਮੈਂ ਤਾਂ ਕਿਹਾ ਸੀ ਚਲੋ ਇਸ ਟਾਈਮ ਘੁੰਮਾਂਗੇ, ਰੌਣਕ ਹੋਊਗੀ ਬਾਜ਼ਾਰ 'ਚ, ਪਲੱਸ ਦੁਕਾਨਾਂ ਮਤਲਬ ਲਾਈਟਾਂ ਵਾਲੀਆਂ ਦੁਕਾਨਾਂ ਜ਼ਿਆਦਾ ਜੱਚਦੀਆਂ ਦਿਨ ਦੇ ਟਾਈਮ ਨਾਲੋਂ। ਬੁੰਗਾ ਮਨਿਹਾਲਾ ਜੈ ਸਿੰਘ ਵਾਲਾ ਇੱਧਰ ਪਹੁੰਚ ਗਿਆ ਅਸੀਂ। ਅਰੇ ਭਾਜੀ, ਇਹੀ ਹੈ ਗੇਟ ਹੈ। ਆਹ ਦੇਖੋ, ਤੁਹਾਨੂੰ ਕਿਹਾ ਸੀ ਨਾ ਸੜਕ ਦੇ ਨਾਲ ਨਾਲ ਸੱਜੇ ਸੱਜੇ ਘੁੰਮੀ ਗਏ। ਅੱਜ ਚੌਥੇ ਗੇਟ ਦੇ ਬਾਹਰ ਵੀ ਪਹੁੰਚ ਗਏ ਗੁਰਦੁਆਰਾ ਸਾਹਿਬ ਦੇ ਅਸੀਂ। ਚੌਥਾ ਗੇਟ ਆ। ਇੱਧਰੋਂ ਹੁਣ ਅਸੀਂ ਸਿੱਧਾ ਹੀ ਸੱਜੇ ਸੱਜੇ ਘੁੰਮਾਂਗੇ। ਆਪਾਂ ਉਸੇ ਰੋਡ ਤੇ ਬਹਿਣਾ ਜਿੱਧਰੋਂ ਆਪਾਂ ਸਿੱਧਾ ਘਰ ਪਹੁੰਚ ਜਾਣਾ। ਉਹੀ ਰੋਡ ਸਿੱਧਾ ਆਉਂਦੇ ਰਹੇ, ਆਉਂਦੇ ਰਹੇ, ਘੁੰਮਦੇ ਘੁੰਮਦੇ ਅਸੀਂ ਉਸੇ ਗੇਟ ਦੇ ਬਾਹਰ ਆ ਗਏ ਗੁਰਦੁਆਰਾ ਸਾਹਿਬ ਦੇ, ਜਿੱਥੇ ਅਸੀਂ ਸਵੇਰੇ ਮੱਥਾ ਟੇਕਿਆ ਸੀ ਨਾ। ਆਹ ਚੈੱਕ ਕਰੋ, ਪਿੱਛੇ ਸਾਡੇ ਉਹੀ ਗੇਟ ਆ। ਆ ਪਿੱਛੇ ਗੁਰਦੁਆਰਾ ਸਾਹਿਬ ਦਾ ਉਹੀ ਗੇਟ ਆ ਸਾਡੇ, ਜਿੱਥੋਂ ਸਵੇਰੇ ਮੱਥਾ ਟੇਕਿਆ ਸੀ ਅਸੀਂ। ਅਸੀਂ ਇੱਕ ਤਰ੍ਹਾਂ ਗੁਰਦੁਆਰਾ ਸਾਹਿਬ ਦੇ ਨਾਲ ਨਾਲ ਜਿਹੜਾ ਵੀ ਸਾਰਾ ਬਾਜ਼ਾਰ ਆ ਨਾ, ਉਹ ਬਾਹਰੋਂ ਬਾਹਰ ਘੁੰਮ ਲਏ ਆ। ਤਾਂ ਗੁਰਦੁਆਰਾ ਸਾਹਿਬ ਦੀ ਨਾ ਬਾਹਰੋਂ ਪਰਿਕਰਮਾ ਕਰ ਲਈ ਅਸੀਂ ਇੱਕ ਤਰ੍ਹਾਂ। ਮੈਂ ਕਿਹਾ ਦੇਖਾਂਗੇ ਬਾਜ਼ਾਰ, ਇੱਧਰ ਉੱਧਰ ਗਲੀਆਂ 'ਚ ਅਸੀਂ ਆਪੇ ਨਹੀਂ ਵੜੇ, ਕਿਉਂਕਿ ਜੇ ਕਿਤੇ ਗਲੀ 'ਚ ਘੁੰਮ ਘੁੰਮ ਜਾਂਦੇ ਅਸੀਂ ਤਾਂ ਸਾਨੂੰ ਤਾਂ ਰਾਹ ਨਹੀਂ ਸੀ ਲੱਭਣਾ। ਇਸ ਟਾਈਮ ਤਾਂ ਬਾਜ਼ਾਰਾਂ 'ਚ ਦੱਸਣ ਵਾਲਾ ਵੀ ਨਹੀਂ ਹੋਣਾ ਕੋਈ ਸਾਨੂੰ। ਬਾਕੀ ਮੈਂ ਸੋਚਦਾ ਹੁਣ ਇੱਥੇ ਨਾ ਇਸ ਵਲੋਗ ਦੀ ਆਪਾਂ ਐਂਡਿੰਗ ਕਰਦੇ ਆ, ਕਿਉਂਕਿ ਡੇਲੀ ਵਲੋਗਿੰਗ ਦਾ ਮਤਲਬ ਹੁੰਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਕੀ ਕੀਤਾ। ਤੇ ਕੱਲ ਦੀ ਵੀਡੀਓ ਨਹੀਂ ਮਿਕਸ ਕਰਾਂਗਾ, ਕੱਲ ਦੀ ਵੀਡੀਓ ਮੈਂ ਅਲੱਗ ਪੋਸਟ ਕਰਾਂਗਾ ਘਰ ਨੂੰ ਜਾਂਦੇ ਹੋਏ ਦੀ, ਤੇ ਘਰ ਜਾ ਕੇ ਘਰਦਿਆਂ ਨਾਲ ਮਿਲਾਂਗੇ, ਉਹਨਾਂ ਨੂੰ ਵੀ ਵਿਸ਼ ਕਰਨਾ ਜਾ ਕੇ ਨਵੇਂ ਸਾਲ ਦੀਆਂ ਮੁਬਾਰਕਾਂ। ਇੱਥੇ ਵਾਲੇ ਨੂੰ ਤਾਂ ਇੱਥੇ ਕਰਤੀਆਂ, ਬਾਕੀ ਫੋਨ ਤੇ ਤਾਂ ਗੱਲ ਕਰ ਲਈ ਸੀਗੀ ਘਰਦਿਆਂ ਨਾਲ ਅਸੀਂ, ਬਸ ਉੱਥੇ ਜਾ ਕੇ ਮਿਲਣਾ ਰਹਿ ਗਿਆ। ਮੇਰਾ ਮਨ ਸੀਗਾ ਕਿ ਇੱਕ ਤਰੀਕ ਨੂੰ ਹੀ ਪਹੁੰਚ ਜਾਈਏ ਘਰੇ, ਪਰ ਚਲੋ ਕੋਈ ਨਹੀਂ। ਨਿਆਣੇ ਕਹਿੰਦੇ ਇੱਕ ਦਿਨ ਹੋਰ ਰੁਕਣਾ ਹੈ, ਕਿਉਂਕਿ ਉਹਨਾਂ ਦੀਆਂ ਛੁੱਟੀਆਂ ਵੱਧ ਗਈਆਂ। ਸੱਤ ਤਰੀਕ ਤੱਕ ਹੋ ਗਈਆਂ ਨਾ ਛੁੱਟੀਆਂ ਉਹਨਾਂ ਨੂੰ, ਸੱਤ ਤਰੀਕ ਤੱਕ ਛੁੱਟੀ ਹੋ ਗਈ, ਕਿਉਂਕਿ ਠੰਡ ਚੱਕਦਮ ਪੈ ਗਈ। ਕੱਲ੍ਹ ਤੇ ਅੱਜ ਕੁਝ ਜ਼ਿਆਦਾ ਠੰਡ ਸੀਗੀ, ਮਤਲਬ ਧੁੱਧੂ ਕਰਨਾ ਜਮਾਂ ਹੀ ਸੂਰਜ ਨਹੀਂ ਨਿਕਲਿਆ ਹੈਗਾ। ਆਹ ਵਾਲਾ ਜਿਹੜਾ ਵਲੋਗ ਆ ਸਾਡਾ, ਇਹ ਅਸੀਂ ਇੱਕ ਜਨਵਰੀ ਦੋ ਹਜ਼ਾਰ ਛੱਬੀ ਨੂੰ ਸ਼ੂਟ ਕਰ ਰਹੇ ਹਾਂ, ਤੇ ਇਸ ਲਈ ਅੱਜ ਬਣਦਾ ਤੁਹਾਨੂੰ ਨਿਊ ਇਅਰ ਵਿਸ਼ ਕਰਨਾ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਦੁਬਾਰਾ ਤੋਂ ਫਿਰ ਮੁਬਾਰਕਾਂ ਮੇਰੇ ਵੀਰੋ। ਹੁਣ ਅਸੀਂ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਅੱਜ ਦੇ ਇਹ ਵਲੋਗ ਨੂੰ ਦੇਖਣ ਲਈ। ਇਹ ਸਾਡਾ ਤੀਜਾ ਵਲੋਗ ਸੀਗਾ, ਠੀਕ ਹੈ। ਇਹ ਤੋਂ ਪਹਿਲਾਂ ਅਸੀਂ ਦੋ ਵਲੋਗ ਹੋਰ ਪੋਸਟ ਕੀਤੇ ਆ, ਜਿਹਦੇ ਵਿੱਚ ਪਹਿਲਾ ਵਲੋਗ ਸੀਗਾ ਕਿ ਅਸੀਂ ਘਰੋਂ ਅੰਮ੍ਰਿਤਸਰ ਆਏ ਦਰਬਾਰ ਸਾਹਿਬ, ਠੀਕ ਹੈ ਜੀ। ਉੱਥੇ ਪਹਿਲਾਂ ਅਸੀਂ ਅਵਨੀਤ ਦੇ ਘਰ ਗਏ ਤੇ ਫਿਰ ਉਸ ਤੋਂ ਬਾਅਦ 'ਚ ਅਸੀਂ ਦਰਬਾਰ ਸਾਹਿਬ ਮੱਥਾ ਟੇਕਿਆ। ਉਹ ਸੀਗਾ ਸਾਡਾ ਪਰਸੋਂ ਦਾ ਵਲੋਗ ਜਿਹੜਾ ਕੱਲ੍ਹ ਪੋਸਟ ਕੀਤਾ ਸੀ, ਤੇ ਜਿਹੜਾ ਕੱਲ੍ਹ ਵਲੋਗ ਬਣਾਇਆ ਸੀ ਉਹ ਜੀ ਅੱਜ ਪੋਸਟ ਕੀਤਾ। ਜਿਹੜਾ ਅੱਜ ਵਲੋਗ ਬਣਾ ਰਹੇ ਇਹ ਅਸੀਂ ਅਗਲੇ ਦਿਨ ਪੋਸਟ ਕਰਨਾ ਹੈ, ਠੀਕ ਹੈ। ਇਸੇ ਤਰੀਕੇ ਨਾਲ ਸੀਰੀਜ਼ ਜੀ ਤਿਆਰ ਕੀਤੀ ਆ ਅਸੀਂ। ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਆਪਣੀ ਸੁਜੈਸ਼ਨ ਵੀ ਦੇ ਸਕਦੇ ਹੋ ਤੁਸੀਂ, ਜੇ ਤੁਹਾਨੂੰ ਕੋਈ ਵੀਡੀਓ ਚਾਹੀਦੀ ਹੈ ਕਿ ਵਲੋਗਿੰਗ ਦੇ ਵਿੱਚ ਤੁਸੀਂ ਡੇਲੀ ਵਲੋਗ ਚਾਹੁੰਦੇ ਹੋ, ਵਿੱਚ ਫੂਡ ਵਲੋਗ ਚਾਹੁੰਦੇ ਹੋ, ਜਾਂ ਟਰੈਵਲਿੰਗ ਵਲੋਗ ਚਾਹੁੰਦੇ ਹੋ, ਹਨਾ, ਕੋਈ ਵੀ ਚੀਜ਼ ਹੋਵੇ। ਕਾਈਟ ਵਲੋਗ ਤਾਂ ਅਸੀਂ ਦੇ ਰਹੇ ਹਾਂ, ਆਪਾਂ ਆਪਾਂ ਤੁਹਾਨੂੰ ਦੇ ਰਹੇ ਹਾਂ ਉਹ ਆਪਣੇ ਮੇਨ ਚੈਨਲ Navdeep Singh Ludhianvi ਉੱਤੇ। ਤੇ ਜਿਹੜੇ ਆਹ ਵਲੋਗ ਆ, ਇਹਦੇ ਲਈ ਅਸੀਂ ਅਲੱਗ ਚੈਨਲ ਬਣਾਇਆ ਡੇਲੀ ਵਲੋਗ ਦੇ ਲਈ, ਆਪਾਂ ਡੇਲੀ ਰੂਟੀਨ ਦੇ ਵਿੱਚ ਕੀ ਕਰਦੇ ਹਾਂ। ਤੇ ਹੁਣ ਇੱਥੇ ਵੀਡੀਓ ਆਪਣੀ ਐਂਡ ਆ ਜੀ। ਸਾਰਿਆਂ ਦਾ ਬਹੁਤ ਬਹੁਤ thanks video ਨੂੰ ਦੇਖਣ ਲਈ। ਸਤਿ ਸ਼੍ਰੀ ਅਕਾਲ।